ਉਹਨਾਂ ਦਾ ਹਾਰਦਿਕ ਸਵਾਗਤ ਕਰਦੇ ਹੋਏ ਨਿੱਗੀ ਜੀ ਅੱਖ ਤੇ ਜਾ ਰਹੇ ਆ ਜੇ ਤੂੰ ਖੇਡੂਗੀ ਬਈ ਉਹਦੇ ਨਾਲ ਚਲ ਬਾਈ ਪਿੱਛੇ ਹੋ ਜਾ ਸਸਪਾਪ ਟੂਰਨਾਮੈਂਟ ਚੱਲ ਰਿਹਾ ਸੀ ਫਾਇਰਿੰਗ ਹੋਈਆਂ ਦੇ ਵਿੱਚ ਕੀ ਜਾਣਕਾਰੀ ਹੈ ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ ਉਹਦੇ ਵਿੱਚ ਇੱਕ ਰਾਣਾ ਬਲਾਚੋਰੀ ਨਮਾ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾਂ ਨੂੰ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਤੇ ਉਹਦੇ ਚੋਂ ਜਿਹੜਾ ਮੁੰਡਾ ਹੈਗਾ ਰਾਣਾ ਇਹ ਇੰਜਰਡ ਹੋਇਆ ਹੈ ਜੀ ਹਲੇ ਤੱਕ ਇਹ ਕਹਾਣੀ ਕੀ ਦਾ ਵੈਸੇ ਇਹ ਨੂੰ ਹਸਪੀਟਲ ਐਡਮਿਟਡ ਹੈ 40 ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਵੀ ਕੀ ਕੰਡੀਸ਼ਨ ਹੈਗੀ ਹੈ ਕ੍ਰਿਟੀਕਲ ਹੈ ਕਿਵੇਂ ਹੈ ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਜੀ ਅਮਨਦਾਵਨੀ ਵਾਇਰ ਲੱਗ ਰਹੀ ਹੈ ਦੋ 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 ਤੋਂ ਤਿੰਨ ਲੱਗ ਰਹੇ ਆ ਜੀ ਦੋ ਸੀ ਜਾਂ ਤਿੰਨ ਸੀਗੇ ਇੰਨੀ ਕਲੈਰਟੀ ਕਿ ਇਥੇ ਪਹਿਲਾਂ ਤੋਂ ਸੀ ਕਿ ਰੈਕੀ ਕਰ ਰਹੇ ਸੀ ਪਹਿਲਾਂ ਤੋਂ ਨੇਚਰਲੀ ਜਿੰਨਾ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਣ ਲਈ ਜਾਂ ਕੁਝ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾ ਵਗੈਰ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਹੋਰ ਦੇ ਉੱਤੇ ਵੀ ਕਾਫੀ ਜਿਆਦਾ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨਹੀਂ ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲੋਂ ਵਧੇ ਸ਼ਾਇਦ 2 ਤੋਂ 3 ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਤੇ ਮਾਰੇ ਹੋਣ ਤਾਂ ਕੋਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤੋਂ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ ਸਰ ਇਹ ਪਤਾ ਲੱਗਿਆ ਕਿ ਪੁਰਾਣੀ ਰੰਜੀ ਸੀਗੀ ਜਾਂ ਕਿਸ ਤਰ੍ਹਾਂ ਨਹੀਂ ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜੀ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ ਕਿਸ ਕਰਕੇ ਹੋਇਆ ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਹਾਂਜੀ ਬਲ ਸਾਹਿਬ ਇੱਥ ਲੇਕੇ ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਟ ਕੇ ਜਦੋਂ ਇੰਜਰ ਪਿਆ ਸੀ ਬੋਡੀ ਨਹੀਂ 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 ਹਲੇ ਉਹ ਇਜ਼ ਕ੍ਰਿਟੀਕਲ ਇਨ ਹਸਪੀਟਲ ਤੇ 40 ਤੇ ਐਡਮਿਟ ਹੈ ਜੀ ਜਿਵੇਂ ਤੁਹਾਨੂੰ ਪਤਾ ਲੱਗੂਗਾ ਬਈ ਵੀ ਅਪਡੇਟ ਸਰ ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਜੀ ਕੁਝ ਪਤਾ ਲੱਗ ਗਿਆ ਹੋਵੇ ਕੋਈ ਆਪਸੀ ਰੰਜਿਸ਼ ਹੈ ਕਿਉਂਕਿ 10000 ਬਲੈਰੋ ਗੱਡੀ ਤੇ ਇੱਕ ਸਲੈਂਡਰ ਪਾਈ ਤੇ ਨਹੀਂ ਨਹੀਂ ਹਾਲੇ ਜਿਹੜੀ ਹੈਗੀ ਇਹ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ ਅਲੱਗ-ਅਲੱਗ ਗੱਡੀਆਂ ਸੀ ਜਿਹੜੀ ਨਿਕਲ ਰਹੀਆਂ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੈਮਰੇਜ਼ ਵਗੈਰਾ ਦੇਖ ਰਹੇ ਹਾਂ ਕਿੱਧਰ ਨੂੰ ਗਏ ਹੈਗੇ ਆ ਤੇ ਫ ਨਹੀਂ ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲੀਮਿਨਰੀ ਸਟੇਜ ਹੈਗੀ ਹੈ ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ ਹਲੇ ਇਟ ਵਿਲ ਬੀ ਟੂ ਪ੍ਰੀਮਚੂਰ ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਨੇ ਪਾਰਟਿਕੂਲਰ ਕਿਤੇ ਸਰ ਵੈਪਨ 30 ਦੇ ਲੱਗ ਰਹੇ 30 ਦੇ ਕੋਲ ਮਿਲੇ ਜੀ 4 4 4 ਤੋਂ 5 ਲੱਗਦੇ ਸਰ ਇਹ ਸਭ ਕੋਈ ਸਰ ਇਹਦੇ ਕੌਨਸੀ ਹੋ ਰਿਹਾ ਜੀ ਇਹ ਬਿਲਕੁਲ ਬਿਲਕੁਲ ਬੁਖਤਾ ਇਂਤਜਾਮ ਸੀਗੇ ਜੀ ਇੱਥੇ ਵੱਡੀ ਕਪਾਂ ਚ ਹੀ ਕਿਉਂ ਹੋ ਰਿਹਾ ਜੀ ਇਹ ਇਹ ਹੁਣ ਇਹ ਤਾਂ ਮੈਂ ਓ ਕਿਉਂ ਦੇਦਾ ਕੀ ਕਹਿ ਸਕਦਾ ਜੀ ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ ਇਸ ਤਰ੍ਹਾਂ ਕਿਉਂ ਹੋਦਾ ਕਰੀ